ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਸੂਬੇ ਭਰ ਦੇ ਵਿੱਚ ਕਾਰਪੋਰੇਸ਼ਨ ਤੇ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਜਿਹੜਾ ਏ ਉਹ ਭਖ ਚੁੱਕਿਆ ਤੇ ਬਠਿੰਡਾ ਦੇ ਵਿੱਚ ਅੜਤਾਲੀ ਨੰਬਰ ਵਾਰਡ ਦੇ ਵਿੱਚ ਜਿਮਨੀ ਚੋਣ ਹੋ ਰਹੀ ਹੈ, ਜੋ ਕਿ MLA ਜਗਰੂਪ ਸਿੰਘ ਗਿੱਲ ਦੇ ਵੱਲੋਂ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਲੰਬੇ ਸਮੇਂ ਤੋਂ ਖਾਲੀ ਪਈ ਸੀ। ਅੜਤਾਲੀ ਨੰਬਰ ਵਾਰਡ ਦੀ ਸੀਟ ਤੇ ਲੋਕਾਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ, ਕਿਉਂਕਿ ਅੜਤਾਲੀ ਨੰਬਰ ਵਾਰਡ ਦੇ ਵਿੱਚ ਖੁਦ ਜਗਰੂਪ ਸਿੰਘ ਗਿੱਲ, ਜੋ ਪਿਛਲੇ ਲੰਬੇ ਸਮਿਆਂ ਤੋਂ ਤਕਰੀਬਨ ਸੱਤ ਵਾਰ ਚੋਣਾਂ ਜਿੱਤ ਕੇ ਐਮਸੀ ਬਣੇ ਤੇ ਪਿਛਲੇ ਦਿਨੀ ਅਕਾਲੀ ਦਲ ਦੇ ਆਗੂ ਬਲਵਿੰਦਰ ਸਿੰਘ ਨੂੰ ਆਮ ਆਦਮੀ ਪਾਰਟੀ ਦੇ ਵਿੱਚ MLA ਜਗਰੂਪ ਸਿੰਘ ਗਿੱਲ ਦੇ ਵੱਲੋਂ ਅਮਨ ਅਰੋੜਾ ਕੈਬਨਿਟ ਮੰਤਰੀ ਤੋਂ ਸ਼ਾਮਲ ਕਰਵਾਇਆ ਗਿਆ। ਬਲਵਿੰਦਰ ਸਿੰਘ ਦੇ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਨੂੰ ਅੜਤਾਲੀ ਨੰਬਰ ਵਾਰਡ ਦੀ ਟਿਕਟ ਦੇਣ ਦਾ ਭਰੋਸਾ ਦਿੱਤਾ ਗਿਆ ਸੀ ਤੇ ਬਾਅਦ ਦੇ ਵਿੱਚ ਉਹ ਟਿਕਟ ਪਦਮਜੀਤ ਮਹਿਤਾ ਨੂੰ ਦੇ ਦਿੱਤੀ ਗਈ ਹੈ, ਜਿਸ ਤੋਂ ਬਾਅਦ ਵੱਖ-ਵੱਖ ਤਰ੍ਹਾਂ ਦੀਆਂ ਚਰਚਾਵਾਂ ਛਿੜ ਗਈਆਂ ਨੇ। ਹੁਣ ਤੇ ਹੁਣ ਬਲਵਿੰਦਰ ਸਿੰਘ ਆਜ਼ਾਦ ਚੋਣ ਲੜ ਰਹੇ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ MLA ਆਪਣੇ ਵਾਰਡ ਦੇ ਵਿੱਚ ਹੀ ਨਹੀਂ ਟਿਕਟ ਦਵਾ ਸਕਿਆ, ਫਿਰ MLA ਦੀ ਅਹਿਮੀਅਤ ਹੀ ਕੀ ਰਹਿ ਗਈ ਹੈ। ਦੂਜੇ ਪਾਸੇ ਪਦਮਜੀਤ ਮਹਿਤਾ ਦੇ ਚੋਣ ਪ੍ਰਚਾਰ ਦੇ ਵਿੱਚ ਜਗਰੂਪ ਸਿੰਘ ਗਿੱਲ MLA ਦੀ ਗੈਰ ਹਾਜ਼ਰੀ ਨੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ। ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ MLA ਦੇ ਵੱਲੋਂ ਸ਼ਾਮਲ ਕੀਤੇ ਵਿਅਕਤੀ ਨੂੰ ਟਿਕਟ ਨਾ ਦੇਣ ਕਾਰਨ ਉਹ ਨਾਰਾਜ਼ ਨੇ। ਇਸ ਗੱਲ ਨੂੰ ਉਸ ਸਮੇਂ ਹੋਰ ਪੱਕਾ ਕਰ ਦਿੱਤਾ ਜਾਂਦਾ ਹੈ ਜਦੋਂ ਅਮਨ ਅਰੋੜਾ ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਬਠਿੰਡਾ ਪਦਮਜੀਤ ਸਿੰਘ ਮਹਿਤਾ ਦੇ ਚੋਣ ਪ੍ਰਚਾਰ ਦੇ ਲਈ ਪਹੁੰਚੇ, ਜਗਰੂਪ ਸਿੰਘ ਗਿੱਲ ਉੱਥੇ ਵੀ ਹਾਜ਼ਰ ਨਜ਼ਰ ਨਹੀਂ ਆਏ। ਤੇ ਜਦੋਂ ਅਮਨ ਅਰੋੜਾ ਨੂੰ ਇਸ ਸੰਬੰਧੀ ਸਵਾਲ ਪੁੱਛਿਆ ਗਿਆ ਕਿ MLA ਜਗਰੂਪ ਸਿੰਘ ਗਿੱਲ ਨੂੰ ਨਾਰਾਜ਼ਗੀ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਤਾਂ ਉਹਨਾਂ ਨੇ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ, ਪਰ ਆਪਣੀ ਸਪੀਚ ਦੇ ਵਿੱਚ ਬੋਲਦਿਆਂ ਉਹਨਾਂ ਕਹਿ ਦਿੱਤਾ ਕਿ ਕੋਈ ਵੀ ਇਕੱਲਾ ਵਿਅਕਤੀ ਵੱਡਾ ਨਹੀਂ ਹੁੰਦਾ, ਪਾਰਟੀ ਸੁਪਰੀਮ ਹੁੰਦੀ ਹੈ। ਇਸ ਗੱਲ ਦੇ ਮਾਇਨੇ ਲਗਾਏ ਜਾ ਰਹੇ ਨੇ ਕਿ ਅਮਨ ਅਰੋੜਾ ਵੱਲੋਂ ਇਹ ਗੱਲ ਜਗਰੂਪ ਸਿੰਘ ਗਿੱਲ ਦੇ ਲਈ ਆਖੀ ਗਈ ਹੈ। ਦੂਜੇ ਪਾਸੇ ਕਈ ਲੋਕ ਜਗਰੂਪ ਸਿੰਘ ਗਿੱਲ MLA ਦੀ ਨਾਰਾਜ਼ਗੀ ਨੂੰ ਵੀ ਜਾਇਜ਼ ਠਹਿਰਾ ਰਹੇ ਨੇ, ਕਿਉਂਕਿ MLA ਨੂੰ ਆਪਣੇ ਹੀ ਵਾਰਡ ਦੇ ਵਿੱਚ ਟਿਕਟ ਦੇਣ ਦਾ ਤਾਂ ਅਧਿਕਾਰ ਹੋਣਾ ਚਾਹੀਦਾ ਹੈ। ਅਮਨ ਅਰੋੜਾ ਕੈਬਨਿਟ ਮੰਤਰੀ ਦੇ ਵੱਲੋਂ ਜਿੱਥੇ ਪਦਮਜੀਤ ਸਿੰਘ ਮਹਿਤਾ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਹੋਏ ਲੋਕਾਂ ਨੂੰ ਵੋਟ ਤੇ ਸਪੋਰਟ ਕਰਨ ਦੇ ਲਈ ਕਿਹਾ ਗਿਆ, ਉੱਥੇ ਵੱਖੋ ਵੱਖਰੀਆਂ ਪਾਰਟੀਆਂ ਵਿੱਚੋਂ ਆਏ ਵਿਅਕਤੀਆਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਵੀ ਸ਼ਾਮਲ ਕੀਤਾ ਗਿਆ।
ਇਸ ਤੋਂ ਬਾਅਦ ਮੈਂ ਅਮਨ ਅਰੋੜਾ ਜੀ ਨੂੰ ਰਿਕੁਐਸਟ ਕਰਦਾ ਕਿ ਆ ਕੇ ਪਾਰਟੀ ਦਾ ਸਹਿਯੋਗ ਦਿਖਾਉਣ ਤੇ ਲੋਕਾਂ ਨਾਲ ਆਪਣੇ ਵਿਚਾਰ ਸਾਂਝੇ ਕਰਨ। ਬਹੁਤ ਬਹੁਤ ਧੰਨਵਾਦ।
ਅਮਨ ਅਰੋੜਾ ਜੀ, ਅਮਨ ਅਰੋੜਾ ਜੀ, ਅਮਨ ਅਰੋੜਾ ਜੀ, ਪਦਮ ਤੇਰੀ ਸੋਚ ਤੇ, ਪਦਮ ਤੇਰੀ ਸੋਚ ਤੇ।
ਇਨਕਲਾਬ ਆਮ ਆਦਮੀ ਪਾਰਟੀ ਸ੍ਰੀ ਅਰਵਿੰਦ ਕੇਜਰੀਵਾਲ ਬਠਿੰਡੇ ਦਾ ਆਮ ਆਦਮੀ ਬਹੁਤ ਹੀ ਪਰਮ ਤੇ ਸਤਿਕਾਰਯੋਗ ਬਠਿੰਡਾ ਦੇ ਵਾਰਡ ਨੰਬਰ ਅੜਤਾਲੀ ਦੇ ਮੇਰੇ ਸਾਰੇ ਹੀ ਸਤਿਕਾਰਯੋਗ ਮਾਤਾਵਾਂ, ਭੈਣਾਂ, ਨੌਜਵਾਨ ਸਾਥੀ ਵੀਰ, ਮੇਰੇ ਬਜ਼ੁਰਗ ਔਰ ਸਟੇਜ ਉੱਤੇ ਵਿਰਾਜਮਾਨ ਪਾਰਟੀ ਦੇ ਸਾਰੇ ਹੀ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, MLA ਸਾਹਿਬਾਨ ਔਰ ਜਿਨ੍ਹਾਂ ਦੀ ਚੋਣ ਰੈਲੀ ਨੂੰ ਹੋਰ ਭਖਾਉਣ ਦੇ ਲਈ ਤੁਸੀਂ ਪਹੁੰਚੇ ਹੋ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਪਦਮਜੀਤ ਮਹਿਤਾ ਜੀ, ਨੌਜਵਾਨ ਆਗੂ, ਸਾਡੇ ਵੱਡੇ ਵੀਰ ਔਰ ਪਾਰਟੀ ਦੇ ਪੁਰਾਣੇ ਲੰਬੇ ਸਮੇਂ ਤੋਂ ਚੰਗੇ ਮਾੜੇ ਸਮਿਆਂ ਦੇ ਸਾਥੀ ਸ਼੍ਰੀ ਅਮਰਜੀਤ ਮਹਿਤਾ ਜੀ, ਸਾਰੇ ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ।
ਜਿੰਦਾਬਾਦ, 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 ਜਿੰਦਾਬਾਦ।
ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੰਨੀ, ਮੈਨੂੰ ਮਹਿਤਾ ਜੀ ਨੇ ਪਰਸੋਂ ਕਿਹਾ ਸੀ ਕਿ ਇੱਕ ਆਪਾਂ ਛੋਟੀ ਜਿਹੀ ਪਰਿਵਾਰਕ ਮਿਲਣੀ ਕਰਨੀ ਹੈ। ਮੈਨੂੰ ਨਹੀਂ ਪਤਾ ਸੀ ਪਦਮ ਮੇਰੇ ਛੋਟੇ ਵੀਰ ਕਿ ਥੋੜੇ ਜਿਹੇ ਦਿਨਾਂ ਦੇ ਵਿੱਚ ਤੁਸੀਂ ਆਮ ਆਦਮੀ ਪਾਰਟੀ ਦਾ ਅੜਤਾਲੀ ਨੰਬਰ ਦੇ ਵਿੱਚ ਐਡਾ ਵੱਡਾ ਪਰਿਵਾਰ ਹੈ ਜਿਹੜਾ ਉਹ ਬਣਾ ਲਿਆ। ਮੈਨੂੰ ਛੋਟਾ ਜਿਹਾ ਪਰਿਵਾਰਕ ਮਿਲਣੀ ਕਿ ਇਸ ਤੇ ਐਡਾ ਵੱਡਾ ਪਰਿਵਾਰ ਤੁਸੀਂ ਬਣਾ ਲਿਆ, ਸੋ ਤੁਸੀਂ ਮੁਬਾਰਕਬਾਦ ਦੇ ਪਾਤਰ ਹੋ।
ਅਮਨ ਅਰੋੜਾ ਜੀ, ਅਮਨ ਅਰੋੜਾ ਜੀ, Aam Aadmi Party, Aam Aadmi Party, Aam Aadmi Party.
ਯਾਰ ਇੱਕ ਮਿੰਟ ਭਾਈ ਸਾਹਿਬ, ਬੋਲ ਲੈਣ ਦਿਓ ਜੀ, ਨਾਰੇ ਨਾ ਲਾਓ, ਨਾਰੇ ਨਾ ਲਗਾਓ ਜੀ, ਲਾਈਟ ਉੱਡ ਜਾਂਦੀ ਹੈ। ਸੋ ਸਾਥੀਓ, ਮੇਰੇ ਵੀਰੋ, ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹਿਣ ਲਈ ਆਇਆ ਅੱਜ। ਚੋਣ ਅਖਾੜਾ ਜਿਹੜਾ ਉਹ ਭਖਿਆ ਹੋਇਆ ਅੜਤਾਲੀ ਨੰਬਰ ਦਾ, ਔਰ ਆਮ ਆਦਮੀ ਪਾਰਟੀ ਵੱਲੋਂ ਨੌਜਵਾਨ ਸਾਥੀ ਪਦਮਜੀਤ ਮਹਿਤਾ ਜੀ ਨੂੰ ਇੱਥੇ ਝਾੜੂ ਦਾ, ਆਮ ਆਦਮੀ ਪਾਰਟੀ ਦਾ ਪਰਚਮ ਬੁਲੰਦ ਕਰਨ ਦੇ ਲਈ, ਪਰਚਮ ਲਹਿਰਾਉਣ ਦੇ ਲਈ ਜ਼ਿੰਮੇਵਾਰੀ ਸੌਂਪੀ ਹੈ। ਨੌਜਵਾਨ ਸਾਥੀ ਹੈ, ਪੜ੍ਹੇ ਲਿਖੇ, ਸਾਰੇ ਦੁਨੀਆ ਦੇ ਵਿੱਚ ਘੁੰਮੇ ਹੋਏ ਨੇ, ਪਤਾ ਹੈ ਵੀ ਕਿਵੇਂ ਔਰ ਕਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਮੁੱਢਲੀਆਂ ਸਹੂਲਤਾਂ ਨੂੰ ਹੱਲ ਕੀਤਾ ਜਾਵੇ। ਔਰ ਜਦੋਂ ਇਹੋ ਜਿਹੇ ਨੌਜਵਾਨ ਸਾਥੀ ਰਾਜਨੀਤੀ ਦੇ ਵਿੱਚ ਆਉਂਦੇ ਨੇ ਤੇ ਇੱਕ ਨਵੀਂ ਐਨਰਜੀ, ਨਵੀਂ ਤਾਕਤ ਹੈ ਜਿਹੜੀ ਉਹ ਲੈ ਕੇ ਆਉਂਦੇ ਨੇ। ਆਮ ਆਦਮੀ ਪਾਰਟੀ ਦਾ ਜਿਵੇਂ ਮੇਰੇ ਵੀਰ ਨੀਲ ਗਰਗ ਜੀ ਗੱਲ ਕਰਕੇ ਗਏ ਨੇ ਕਿ ਅੱਜ ਤੋਂ ਬਾਰਾਂ ਸਾਲ ਪਹਿਲਾਂ ਅੱਜ ਦੇ ਹੀ ਦਿਨ ਸਤਾਰਾਂ ਦਸੰਬਰ ਨੂੰ ਬਠਿੰਡੇ ਦੀ ਪਵਿੱਤਰ ਧਰਤੀ ਦੇ ਉੱਪਰ ਜਦੋਂ ਤੁਸੀਂ ਇੱਕੋ ਸ਼ਮਾ ਰੋਸ਼ਨ ਕੀਤੀ ਸੀਗੀ, ਤੇ ਅੱਜ ਕਿਸ ਤਰੀਕੇ ਦੇ ਨਾਲ ਉਹ ਸ਼ਮਾ ਸਮੁੱਚੇ ਪੰਜਾਬ ਦੇ ਵਿੱਚ ਰੋਸ਼ਨੀ ਕਰ ਰਹੀ ਹੈ, ਉਹ ਅੱਜ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ। ਅੱਜ ਇਹ ਪਹਿਲੀ ਵਾਰੀ ਹੋਇਆ ਪਿਛਲੇ ਸੱਤਰ ਸਾਲਾਂ ਦੇ ਵਿੱਚ ਕਿ ਹਰ ਘਰ ਨੂੰ ਤਿੰਨ ਸੌ ਯੂਨਿਟ ਬਿਜਲੀ ਮੁਫਤ ਮਿਲਦੀ ਹੋਵੇ, ਢਾਈ ਸਾਲਾਂ ਦੇ ਵਿੱਚ ਬਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਸ਼ਾਂ ਤੋਂ ਮਿਲੀਆਂ ਹੋਣ, ਕਿਸਾਨ ਵੀਰਾਂ ਨੂੰ ਬਿਜਲੀ ਹੈ ਜਿਹੜੀ ਉਹ ਦਿਨੇ ਮਿਲੀ ਹੋਵੇ, ਔਰ ਜੋ ਥਰਮਲ ਪਾਵਰ ਪਲਾਂਟ ਜੋ ਪਿਛਲੇ ਸਰਕਾਰਾਂ ਨੇ ਵੇਚ ਦਿੱਤੇ ਸੀਗੇ ਉਹਨਾਂ ਨੂੰ ਮੁੜ ਕੇ ਖਰੀਦ ਲਿਆ ਜਾਵੇ। ਸੋ ਇਹ ਬਹੁਤ ਸਾਰੀਆਂ ਟੋਲ ਪਲਾਜ਼ੇ ਨੇ ਉਹ ਖਤਮ ਕਰ ਦਿੱਤੇ ਗਏ, ਸੜਕ ਸੁਰੱਖਿਆ ਫੋਰਸ ਉਹ ਸ਼ੁਰੂ ਹੋ ਗਈ। ਸੋ ਇਹ ਉਹ ਕੰਮ ਨੇ ਜਿਹੜੇ ਕਿ ਨਾਨ ਪੋਲੀਟੀਕਲ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਆਏ ਮੁੰਡੇ ਕੁੜੀਆਂ ਨੇ ਸ਼ੁਰੂ ਕੀਤੇ, ਕਿਉਂਕਿ ਦਿਲ ਦੇ ਵਿੱਚ ਇੱਕ ਅਗਨ ਸੀਗੀ, ਦਿਲ ਦੇ ਵਿੱਚ ਇੱਕ ਜਜ਼ਬਾ ਸੀਗਾ ਕਿ ਪੰਜਾਬ ਦੇ ਲਈ ਕੁਝ ਕਰਨਾ ਹੈ, ਤੇ ਅੱਜ ਉਹ ਸਾਕਾਰ ਹੁੰਦਾ ਹੋਇਆ ਸੁਪਨਾ ਪੂਰਾ ਪੰਜਾਬ ਹੈ ਜਿਹੜਾ ਉਹ ਦੇਖ ਰਿਹਾ ਹੈ। ਇਸੇ ਤਰੀਕੇ ਦੇ ਨਾਲ ਆਪਾਂ ਬਠਿੰਡੇ ਦੇ ਇਸ ਵਾਰਡ ਦੀ ਗੱਲ ਕਰ ਲਈਏ ਤੇ ਮੈਂ ਅੱਜ ਜਿਸ ਮਕਸਦ ਦੇ ਲਈ ਆਇਆ ਇੱਥੇ ਤੁਹਾਡੇ ਕੋਲੇ, ਵੈਸੇ ਤਾਂ ਅਮਰਜੀਤ ਮਹਿਤਾ ਜੀ ਕਿਉਂਕਿ ਪੂਰੀ ਪਾਰਟੀ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੋਂ ਲੈ ਕੇ ਸਾਰੇ ਸਤਿਕਾਰਯੋਗ ਸਾਥੀਆਂ ਦੇ ਨਾਲ, ਲੀਡਰਾਂ ਦੇ ਨਾਲ ਬੜੇ ਲੰਮੇ ਸਮੇਂ ਤੋਂ ਔਖੇ ਚੰਗੇ ਮਾੜੇ ਸਮੇਂ ਦੇ ਨਾਲ ਉਹ ਨਿਭਦੇ ਆਏ ਨੇ, ਪਾਰਟੀ ਦੇ ਨਾਲ ਖੜਦੇ ਰਹੇ ਨੇ, ਪਾਰਟੀ ਦੇ ਬੜੇ ਪੁਰਾਣੇ ਤੇ ਵਫਾਦਾਰ ਸਾਥੀ ਨੇ। ਔਰ ਮੈਂ ਸਮਝਦਾ ਕਿ ਇਹ ਇਸੇ ਕਰਕੇ ਮਾਣ ਹੈ ਜਿਹੜਾ ਉਹ ਪਾਰਟੀ ਵੱਲੋਂ ਮੇਰੇ ਵੀਰ ਪਦਮਜੀਤ ਮਹਿਤਾ ਨੂੰ ਮਿਲਿਆ ਕਿ ਕਿਉਂਕਿ ਅਸੀਂ ਇਹ ਨਹੀਂ ਮੰਨ ਕੇ ਚੱਲਦੇ ਕਿ ਇਹ ਇੱਕ ਵਾਰਡ ਦੀ ਲੜਾਈ ਹੈ। ਇਹ ਇੱਕ ਵਾਰਡ ਦੀ ਲੜਾਈ ਨਹੀਂ ਮੇਰੇ ਸਾਥੀਓ, ਮੇਰੇ ਵੀਰੋ, ਮੇਰੇ ਬਠਿੰਡੇ ਵਾਲਿਓ, ਇਹ ਇੱਕ ਸੈਮੀ ਫਾਈਨਲ ਹੈ ਜੋ ਅੱਜ ਤੋਂ ਇੱਕ ਸਾਲ ਬਾਅਦ ਤੁਹਾਡੀ ਪੂਰੀ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਣੀ ਹੈ। ਇਹ ਅੱਜ ਅੜਤਾਲੀ ਨੰਬਰ ਵਾਰਡ ਦੇ ਵਿੱਚ ਜਦੋਂ ਤੁਸੀਂ ਚਿੰਗਾੜੀ ਲਾ ਦੋਗੇ ਆਮ ਆਦਮੀ ਪਾਰਟੀ ਦੀ ਔਰ ਝਾੜੂ ਦੀ, ਸਾਲ ਬਾਅਦ ਸਾਰੇ ਦੇ ਸਾਰੇ ਵਾਰਡ ਨੇ ਜਿਹੜੇ ਪੰਜਾਹ ਦੇ ਪੰਜਾਹ ਉਹ ਆਮ ਆਦਮੀ ਪਾਰਟੀ ਦੇ ਦੇ ਜਿੱਤ ਕੇ ਬਠਿੰਡੇ ਦੀ ਸੇਵਾ ਕਰਨੀ ਹੈ। ਇਸ ਮਕਸਦ ਲਈ ਅੱਜ ਆਏ ਸਾਥੀਓ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਸਮਾਂ ਬਹੁਤ ਹੋ ਚੁੱਕਿਆ, ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਤੁਸੀਂ ਕਾਫੀ ਦੇਰ ਤੋਂ ਬੈਠੇ ਹੋ। ਮੈਂ ਵੀ ਫਾਜ਼ਿਲਕਾ ਦੇ ਵਿੱਚ ਕਾਫੀ ਪ੍ਰੋਗਰਾਮ ਸੀਗੇ, ਉੱਥੋਂ ਲੇਟ ਹੋ ਗਿਆ। ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਇੱਕੋ ਹੀ ਹੈ, ਮੈਂ ਹੀ ਮੰਨ ਕੇ ਚੱਲਦਾ ਕਿ ਪਾਰਟੀ ਸਰਵੋੱਚ ਹੁੰਦੀ ਹੈ, ਪਾਰਟੀ ਸਭ ਤੋਂ ਉੱਪਰ ਹੁੰਦੀ ਹੈ। ਕਿਸੇ ਵੀ ਵਿਅਕਤੀ ਦਾ ਕੋਈ ਇੰਡੀਵਿਜੂਅਲ ਇੰਟਰਸਟ, ਚਾਹੇ ਉਹ ਕੋਈ ਛੋਟਾ ਹੋਵੇ, ਵੱਡਾ ਹੋਵੇ, ਅਹੁਦੇਦਾਰ ਹੋਵੇ, MLA ਹੋਵੇ, ਮੰਤਰੀ ਹੋਵੇ, ਚਾਹੇ ਮੁੱਖ ਮੰਤਰੀ ਹੋਵੇ, ਜਿੰਨਾ ਮਰਜ਼ੀ ਵੱਡਾ ਹੋਵੇ, ਛੋਟਾ ਹੋਵੇ, ਪਾਰਟੀ ਦਾ ਹਿੱਤ ਹੈ ਜਿਹੜਾ ਉਹ ਸਭ ਤੋਂ ਵੱਡਾ ਹੁੰਦਾ ਹੈ। ਅਸੀਂ ਲੋਕ ਵੀ ਜੇ ਚਾਹੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਹਿਲੀ ਵਾਰੀ MLA ਬਣੇ ਜਾਂ ਮਾਨ ਸਾਹਿਬ ਪਹਿਲੀ ਵਾਰੀ ਚੌਦਾਂ ਦੇ ਵਿੱਚ ਐਮਪੀ ਬਣੇ, ਬਾਈ ਦੇ ਵਿੱਚ ਆ ਕੇ ਮੁੱਖ ਮੰਤਰੀ ਬਣ ਗਏ, ਅਸੀਂ ਲੋਕ ਦੁਬਾਰਾ MLA ਬਣ ਗਏ, ਮੰਤਰੀ ਬਣ ਗਏ, ਉਹ ਇਸੇ ਕਰਕੇ ਬਣ ਗਏ ਸਾਥੀਓ ਮੇਰੇ ਵੀਰੋ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਦਾ ਫੜਾਇਆ ਹੋਇਆ ਝਾੜੂ ਹੱਥ ਦੇ ਵਿੱਚ ਫੜਿਆ ਹੋਇਆ ਸੀਗਾ।
ਹੱਥ ਦੇ ਵਿੱਚ ਫੜਿਆ ਹੋਇਆ ਸੀਗਾ ਤੇ ਇੱਕ ਸੌ ਸਤਾਰਾਂ ਤੋਂ ਬਾਨਵੇਂ ਲੋਕ ਨੇ ਜਿਹੜੇ ਉਹ ਝਾੜੂ ਫੜ ਕੇ ਅੱਜ ਵਿਧਾਨ ਸਭਾ ਦੀਆਂ ਪੌੜੀਆਂ ਨੇ ਜਿਹੜੇ ਉਹ ਚੜ੍ਹ ਚੁੱਕੇ ਤੇ ਪੰਜਾਬ ਦੀ ਸੇਵਾ ਜਿਹੜੀ ਉਹ ਕਰ ਰਹੇ ਨੇ। ਸੋ ਇਸੇ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਕੋਈ ਇੰਡੀਵਿਜੂਅਲ ਵੱਡਾ ਨਹੀਂ ਹੁੰਦਾ, ਕੋਈ ਨਿੱਜੀ ਤੌਰ ਤੇ ਕੋਈ ਇੱਕ ਵਿਅਕਤੀ ਵੱਡਾ ਨਹੀਂ ਹੁੰਦਾ, ਪਾਰਟੀ ਸਰਬੱਤ।